ਹੁਣ ਤੇ ਨਾ ਸਿਰ ਤੋਂ ਪਾਣੀ ਲੰਘਦਾ ਜਾਣ ਡਿਆ ਵਾ। ਜਿਹਦਾ ਕੰਡਾ ਕੱਢਣ ਵਾਲਾ ਵਾ ਨਾ, ਮੇਰਾ ਇਰਾਦਾ ਵਾ ਪਹਿਲਾਂ ਉਹਦਾ ਕੰਡਾ ਕੱਢੀਏ, ਇਹਨਾਂ ਨੂੰ ਫੇਰ ਹੀ ਪਤਾ ਲੱਗਣਾ ਵਾ। ਆਹ ਜਿਹੜੀ ਸਭ ਤੋਂ ਪਹਿਲਾਂ ਪੁਆੜੇ ਦੀ ਜੜ ਵਾ ਨਾ, ਇਹਨੂੰ ਰਾਹ ਚੋਂ ਖਤਮ ਕਰਨਾ ਮੈਂ ਆਪਣੇ। ਮੈਂ ਤੇ ਸੋਚਿਆ ਸੀ ਕਿ ਇਹ ਕੰਮ ਕਰਨਾ ਹੀ ਨਹੀਂ ਪੈਣਾ, ਪਰ ਨਾ ਹੁਣ ਕਰਨਾ ਹੀ ਪੈਣਾ ਵਾ। ਚੱਲ ਇਹਦਾ ਤੇ ਕੰਮ ਅੱਜ ਹੋ ਜਾਣਾ ਵਾ। ਆ ਲਓ ਚਾਹ।
ਨਹੀਂ, ਮੈਂ ਨਹੀਂ ਪੀਣੀ ਚਾਹ।
ਪੀ ਲਓ ਚਾਹ। ਚਾਹ ਨਾਲ ਕਾਹਦਾ ਗੁੱਸਾ ਵਾ? ਗੁੱਸਾ ਮੇਰੇ ਨਾਲ ਹੋਊਗਾ। ਫੜੋ ਚਾਹ।
ਰੱਖ ਦੇ ਉੱਥੇ।
ਮੈਂ ਨਾ ਤੁਹਾਡੇ ਕੋਲ ਮਾਫੀ ਮੰਗਦੀ ਆ, ਮੇਰੇ ਕੋਲ ਗਲਤੀ ਹੋ ਗਈ, ਪਰ ਮੈਂ ਇਹ ਥੋੜੀ ਸੋਚਿਆ ਸੀ ਕਿ ਤੁਸੀਂ ਨਾ ਜਾਓ ਬਾਹਰ। ਮੈਂ ਵੀ ਤੁਹਾਡੇ ਬਾਰੇ ਸੋਚਣ ਡਈ ਸੀ ਕਿ ਜਿੰਨੀ ਛੇਤੀ ਕੰਮ ਬਣ ਜੇ ਨਾ, ਓਨਾ ਵਧੀਆ ਵਾ। ਤੁਸੀਂ ਤੇ ਗੁੱਸਾ ਕਰਕੇ ਬਹਿ ਗਏ।
ਗੁੱਸਾ ਅਸੀਂ ਨਹੀਂ ਇਹ ਕੀਤਾ, ਗੁੱਸਾ ਤੂੰ ਕੀਤਾ ਸੀ। ਹੁਣ ਮੇਰੀ ਗੱਲ ਸੁਣ, ਜੇ ਕੰਮ ਬਣ ਗਿਆ ਵਾ ਤੈਨੂੰ ਖੁਸ਼ ਹੋਣਾ ਚਾਹੀਦਾ ਸੀ ਨਾ, ਤੂੰ ਅੱਗੋਂ ਗੱਲਾਂ ਸੁਣਾਉਣ ਡਿਆ ਵੀ। ਉਹ ਮੈਨੂੰ ਤਾਂ ਸੁਣਾਉਣੀਆਂ ਸੁਣਾਉਣੀਆਂ, ਮੰਮੀ ਨੂੰ ਵੀ ਨਾਲ ਸੁਣਾਉਣ ਡਿਆ ਵੀ।
ਉਹ ਚਲੋ ਮੇਰੇ ਮਨ ਵਿੱਚ ਗੁੱਸਾ ਸੀ, ਗੁੱਸੇ ਵਿੱਚ ਬੋਲਿਆ ਗਿਆ। ਚੱਲ ਹੁਣ ਮੈਨੂੰ ਮਾਫ ਕਰ ਦਿਓ, ਚਾਹ ਤੇ ਪੀਓ।
ਸੰਦੀਪ, ਹੁਣ ਤੁਹਾਡੇ ਉਧਰ ਵੀ ਪਤਾ ਲੱਗਾ, ਮੰਮੀ ਉਹਨਾਂ ਨੂੰ ਵੀ ਫੋਨ ਕਰਤਾ, ਹੁਣ ਚੰਗਾ ਵਾ?
ਮੈਂ ਤੇ ਇਹੋ ਸਮਝਾਉਣ ਡਈ ਮੰਮੀ ਨੂੰ ਕਿ ਮੰਮੀ ਤੁਸੀਂ ਕਿਉਂ ਫੋਨ ਕੀਤਾ, ਘਰ ਦੀ ਗੱਲ ਹੀ ਘਰੇ ਰਹਿਣ ਦਿੰਦੇ।
ਕਿੱਦਾਂ ਰਹਿਣ ਦਿੰਦੇ? ਹੁਣ ਗੱਲਾਂ ਥੋੜੀ ਸੁਣਨੀਆਂ ਤੇਰੇ ਕੋਲ ਮੰਮੀ ਨੇ।
ਜੇ ਇਹੋ ਗਲਤੀ ਕਿਤੇ ਮੈਂ ਕੀਤੀ ਹੁੰਦੀ ਨਾ, ਤੇ ਤੁਸੀਂ ਮੈਨੂੰ ਘਰੋਂ ਕੱਢ ਦੇਣਾ ਸੀ।
ਸੰਦੀਪ, ਆਪਾਂ ਇਦਾਂ ਦੇ ਹੈ ਨਹੀਂ ਆ, ਠੀਕ ਹੈ ਨਾ? ਨਾ ਕਦੇ ਇਹੋ ਜਿਹਾ ਕੰਮ ਕਰਨਾ ਸੀ।
ਚਲੋ ਠੀਕ ਆ, ਹੁਣ ਮੈਨੂੰ ਗੱਲਾਂ ਨਾ ਸੁਣਾਓ ਤੇ ਚਾਹ ਪੀ ਲਓ ਚੁੱਪ ਕਰਕੇ। ਹੁਣ ਤੇ ਮੈਂ ਮਾਫੀ ਮੰਗ ਲਈ ਆ।
ਚਾਹ ਤੇ ਮੈਂ ਪੀ ਲੈਣੀ ਆ, ਪਰ ਅੱਗੇ ਤੋਂ ਨਾ ਇਹੋ ਜਿਹੀ ਕੋਈ ਗੱਲਬਾਤ ਨਾ ਹੋਵੇ, ਠੀਕ ਹੈ ਨਾ?
ਉਹ ਨਹੀਂ ਨਹੀਂ, ਤੁਸੀਂ ਵੀ ਆਪਣੀ ਤਿਆਰੀ ਕਰੋ ਹੁਣ।
ਇਹੋ ਜਿਹਾ ਅਸੀਂ ਸਮਝਾਉਣ ਡੇ ਸੀ ਵੀ ਖੁਸ਼ੀ ਖੁਸ਼ੀ ਦੋਵੇਂ ਜਾਵਾਂਗੇ, ਹੋਰਾਂ ਨੂੰ ਕੀ ਚਾਹੀਦਾ ਵਾ?
ਚਲੋ ਠੀਕ ਆ, ਮੈਂ ਸੋਚਣ ਡਈ ਸੀ ਕਿ ਅੱਜ ਸ਼ਹਿਰੋਂ ਹੋ ਆਈਏ, ਕੱਪੜੇ ਲੈਣ ਵਾਲੇ ਆ ਨਾਲੇ।
ਚਲੋ ਕੋਈ ਗੱਲ ਨਹੀਂ, ਲੈ ਆਵਾਂਗੇ। ਪੀ ਲਾ ਮੈਂ ਘੁੱਟ ਚਾਹ। ਲੈ ਜਾ ਸੰਦੀਪ, ਮੈਨੂੰ ਨਾ ਨੀਂਦ ਜੀ ਬੜੀ ਆਉਣ ਡਈ ਆ, ਤੇ ਮੈਂ ਰੈਸਟ ਕਰ ਲਾਂ ਚੰਗਾ।
ਚਲੋ ਕੋਈ ਗੱਲ ਨਹੀਂ, ਤੁਸੀਂ ਰੈਸਟ ਕਰ ਲਓ।
ਚੱਲ ਨੀਂਦ ਤੇ ਹੁਣ ਤੁਹਾਨੂੰ ਪੱਕੀ ਆਉਣੀ ਆ। ਜਿਹੜਾ ਕੰਮ ਮੈਂ ਚਾਹੁੰਦੀ ਸੀ ਨਾ, ਉਹ ਤੇ ਹੋ ਗਿਆ ਵਾ। ਚੱਲ ਸੁੱਤੇ ਰਹੋ ਹੁਣ।
ਰਮਨ, ਆਏ ਨਹੀਂ ਸੰਦੀਪ ਦੇ ਮਾਂ ਪਿਓ?
ਮਾਂ ਪਿਓ ਨੇ ਕੀ ਆਉਣਾ ਵਾ, ਆਪ ਬਥੇਰੀ ਜ਼ਬਾਨ ਚਲਾਉਣ ਡਈ ਆ। ਇੱਥੇ ਮੇਰੇ ਨਾਲ ਬੜਾ ਬੋਲ ਬੁਲਾਵਾ ਕੀਤਾ ਵਾ, ਚਲ ਗਈ ਆ ਹੁਣ ਅੰਦਰ।
ਕੀ ਕਹਿੰਦੀ ਆ?
ਕਹਿਣਾ ਕੀ ਆ, ਇਸੇ ਗੱਲਾਂ ਔਖੀ ਆ। ਤੁਸੀਂ ਮੇਰੇ ਕੋਲ ਲੁਕਾ ਰੱਖਿਆ ਵਾ, ਦਲਜੀਤ ਦੇ ਤੁਸੀਂ ਪੇਪਰ ਲਾ ਤੇ ਮੇਰੀ ਬੇਇੱਜ਼ਤੀ ਹੋਈ ਆ। ਮੈਂ ਕਿਹਾ ਤੇਰੀ ਬੇਇੱਜ਼ਤੀ ਕਿਹੜੀ ਗੱਲੋਂ ਹੋ ਗਈ? ਪੈਸੇ ਅਸੀਂ ਲਾਏ, ਸਾਰੇ ਕੰਮ ਅਸੀਂ ਕੀਤੇ, ਤੂੰ ਵੱਖੀ ਤੋਂ ਢਿੱਡ ਪੀੜ ਤੇਰੇ ਹੋਣ ਡਈ ਆ, ਭੱਜੀ ਫਿਰਦੀ ਆ।
ਯਾਰ ਇਦਾਂ ਦੀ ਕੁੜੀ ਤੇ ਨਹੀਂ, ਨਾਲੇ ਤੂੰ ਹੀ ਕਹਿੰਦੀ ਵੀ ਉਹ ਖਾਨਦਾਨ ਦੀ, ਉਹ ਬੋਲਦੀ ਨਹੀਂ ਆ।
ਹੁਣ ਸੁਣ ਲਿਓ ਬੋਲਦੀ ਫਿਰ, ਬਥੇਰੀ ਲੰਮੀ ਜ਼ਬਾਨ ਕੱਢੀ ਆ ਹੁਣ, ਹੁਣ ਨੀ ਕਿਸੇ ਨੂੰ ਗੱਲ ਕਰਨ ਦਿੰਦੀ। ਤੇ ਜਾਂਦੀ ਜਾਂਦੀ ਕਹਿ ਗਈ ਆ ਮੇਰਾ ਕੋਈ ਕੁਛ ਨਹੀਂ ਲੱਗਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਲੈਣ ਦੇ ਤੇਰੇ ਮਾਂ ਪਿਓ ਨੂੰ, ਉਹਨਾਂ ਨੂੰ ਚੰਗੀ ਤਰ੍ਹਾਂ ਦੱਸਦੀ ਆ ਵੀ ਆਹ ਸਿੱਖਿਆ ਦਿੱਤੀ ਸੀ ਵੀ ਪੈਸਾ ਧੇਲਾ ਉਹਨਾਂ ਦਾ ਲਵਾ ਦੀ ਤੇ ਮੁੜ ਕੇ ਕਹੀਂ ਵੀ ਮੇਰਾ ਕੋਈ ਕੁਛ ਨਹੀਂ ਲੱਗਦਾ। ਹੁਣ ਮੁੰਡੇ ਦਾ ਤਾਂ ਕੰਮ ਬਣ ਹੀ ਜਾਣਾ, ਇਹਨਾਂ ਤੇ ਜਾਣਾ ਹੀ ਜਾਣਾ ਵਾ। ਹੁਣ ਭਾਵੇਂ ਰੋਵੇ ਤੇ ਭਾਵੇਂ ਹੱਸੇ, ਇਹ ਤੇ ਪੈਸੇ ਅਸੀਂ ਵੱਖਰੇ ਲਾਏ ਤੇ ਮੁੰਡੇ ਤੇ ਹੁਣ ਅਸੀਂ ਵੱਖਰੇ ਲਾਏ ਆ। ਸਾਡੇ ਵਾਸਤੇ ਤਾਂ ਉਹੀ ਕੰਮ ਰਹਿ ਗਿਆ ਨਾ। ਸਗੋਂ ਇਹਦੇ ਨਾਲੋਂ ਚੰਗਾ ਹੀ ਵਿਆਹ ਨਾ ਕਰਦੇ ਤੇ ਏਦਾਂ ਆਪਣੇ ਸਿਰ ਤੇ ਘਲਾ ਦਿੰਦੇ, ਦੋ ਚਾਰ ਲੱਖ ਰੁਪਈਆ ਹੀ ਵੱਧ ਲੱਗ ਜਾਂਦਾ, ਆਖਰਾ ਚੱਲੀ ਸੀ।
ਰਮਨ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਕੀ ਕਹਿੰਦੀ ਮੇਰਾ ਕੋਈ ਕੁਝ ਨਹੀਂ ਲੱਗਦਾ? ਉਹ ਵੇਖੋ, ਜਿਹੜੇ ਬੰਦੇ ਨੇ ਪੈਸੇ ਲਾਏ ਆ ਉਹਨਾਂ ਨੂੰ ਕਹਿਣ ਡਈ ਆ ਵੀ ਮੇਰੇ ਕੁਝ ਨਹੀਂ ਲੱਗਦੇ, ਤੇ ਫਿਰ ਇਹ ਸਾਡੇ ਕੀ ਲੱਗਦੀ ਆ? ਮੈਂ ਤੈਨੂੰ ਉਦੋਂ ਕਹਿੰਦਾ ਸੀ ਨਾ, ਮੈਂ ਕਿਹਾ ਰਮਨ ਇਹ ਕੰਮਾਂ ਤੋਂ ਬਚੋ ਤੁਸੀਂ, ਪਰ ਤੁਸੀਂ ਮਾਂ ਪੁੱਤਾਂ ਨੇ ਜਿੱਦ ਫੜੀ ਵੀ ਅਸੀਂ ਜਾਣਾ ਹੀ ਬਾਹਰ ਵਾ। ਤੇ ਜੇ ਇਹੋ ਖੇ ਖਾਣੀ ਸੀ, ਆਪਣੇ ਪੈਸਿਆਂ ਤੇ ਜਾਣਾ ਸੀ, ਤੇ ਫਿਰ ਕੀ ਲੋੜ ਸੀ ਵਿਆਹ ਕਰਨ ਦੀ ਇਹਦੀ?
ਇਹੋ ਤੇ ਗਲਤੀ ਹੋ ਗਈ ਆ। ਮੈਂ ਤੇ ਸੋਚਿਆ ਮਾਂ ਪਿਓ ਚੰਗੇ ਆ, ਦਾਨੇ ਆ, ਚੱਲ ਧੀ ਨੂੰ ਸਿੱਖਿਆ ਚੰਗੀ ਦਿੱਤੀ ਹੋਊਗੀ। ਮੈਨੂੰ ਕੀ ਪਤਾ ਵੀ ਲੋਕਾਂ ਦੇ ਮਾਂ ਪਿਓ ਵੀ ਇਦਾਂ ਦੇ ਆ ਵੀ ਉਹਨਾਂ ਨੂੰ ਖਾ ਚੱਟ ਲਓ ਤੇ ਮੁੜ ਕੇ ਮਾਰੋ ਲੱਤ ਵੀ ਹੁਣ ਤੁਸੀਂ ਕੁਛ ਨਹੀਂ ਲੱਗਦੇ। ਤੇ ਕੋਈ ਗੱਲ ਨਹੀਂ, ਜੇ ਨਾ ਨਾ ਖੜੂਗੀ ਦਲਜੀਤ ਨੂੰ, ਦਲਜੀਤ ਨੇ ਤੇ ਚੱਲ ਜਾਣਾ ਵਾ। ਪਰ ਇਹਦੇ ਮਾਂ ਪਿਓ ਨੂੰ ਆ ਲੈਂਦੇ ਇੱਕ ਵਾਰ, ਉਹਦੇ ਨਾਲ ਤਾਂ ਮੈਂ ਗੱਲ ਕਰਨੀ ਆ ਵੀ ਧੀਆਂ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਆ।
ਹੁਣ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਰਮਨ, ਇਹ ਤੈਨੂੰ ਮੈਂ ਦੱਸਦਾ।
ਕਿਉਂ ਨਹੀਂ ਫਾਇਦਾ?
ਗੱਲ ਕਰਨ ਦਾ ਫਾਇਦਾ ਸੀ ਰਿਸ਼ਤਾ ਕਰਨ ਤੋਂ ਪਹਿਲਾਂ।
ਤੇ ਕੀਤੀ ਤੇ ਹੈਗੀ ਸੀ ਵੀ ਮੁੰਡੇ ਨੂੰ ਬਾਹਰ ਖੜਨਾ ਵਾ, ਇਸੇ ਕਰਕੇ ਤਾਂ ਫਾਹ ਲਿਆ ਸੀ। ਤੇ ਜੇ ਇਹੋ ਪਾਪੜ ਅਸੀਂ ਵੇਲਣੇ ਸੀ ਤਾਂ ਪਹਿਲਾਂ ਵੇਲ ਲੈਂਦੇ, ਅਸੀਂ ਡੋਲਾ ਕਾਹਨੂੰ ਲਿਆਉਣਾ ਸੀਗਾ?
ਤੇ ਜੇ ਹੁਣ ਉਹਨਾਂ ਨੂੰ ਸੱਦਿਆ ਤਾਂ ਡੀਕ ਲਾ।
ਜਿੰਨੇ ਪੈਸੇ ਉੱਤੇ ਲਾਏ ਇੱਕ ਕਿੱਲਾ ਆ ਜਾਣਾ ਸੀ ਲਾਗੇ। ਮੁੰਡੇ ਤੇ ਦੋਹਰੇ ਲਾਉਣੇ ਪਏ ਸਾਨੂੰ।
ਉਦੋਂ ਸਾਰਾ ਟੱਬਰ ਮਰ ਚੱਲੇ ਵੀ ਅਸੀਂ ਜਾਣਾ ਹੀ ਬਾਹਰ ਵਾ।
ਹੈ ਸਾਨੂੰ ਕੀ ਪਤਾ ਸੀ ਵੀ ਨਖੱਤੀ ਨੇ ਆਹ ਕੰਮ ਕਰਨਾ ਵਾ।
ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਨਾ, ਮੈਂ ਕਿਹਾ ਉੱਥੇ ਜਾ ਕੇ ਕੁੜੀਆਂ ਬਦਲ ਜਾਂਦੀਆਂ ਹੁੰਦੀਆਂ ਵਾ।
ਉਹਦੀ ਮਾਂ ਤੇ ਉਹਦਾ ਨਾ ਮਿੱਠੀਆਂ ਮਾਰਦੀ ਸੀ, ਕੋਈ ਗੱਲ ਨਹੀਂ ਭੈਣ ਜੀ, ਮੇਰੀ ਧੀ ਨਹੀਂ ਉਹਨਾਂ ਕੁੜੀਆਂ ਵਰਗੀ ਹੈਗੀ, ਦੋਵੇਂ ਜਾਣੇ ਹੀ ਜਾਣਗੇ, ਦਲਜੀਤ ਨੂੰ ਛੇਤੀ ਲੈ ਜਾਣਾ ਵਾ। ਇਹ ਗੱਲ ਹੀ ਪੁੱਛਣੀ ਉਹਨੂੰ, ਹੁਣ ਦੱਸ।
ਜਦੋਂ ਇੱਥੇ ਲਾਂਡੀ ਸੀ ਤੇ ਇਹਦੀ ਵੀਡੀਓ ਬਣਾ ਕੇ ਪਾਉਣੀ ਸੀ ਵੀ ਆਹ ਵੇਖ ਲੈ ਆਪਣੀ ਕੁੜੀ ਦੇ ਹਾਲ।
ਤੇ ਉਹਨੇ ਆ ਹੀ ਜਾਣਾ ਵਾ, ਉਹ ਕਿਹੜੀ ਬੀਕਾਨੇਰ ਬੈਠੀ ਆ, ਆ ਜਾਂਦੀ ਆ ਹੋਰ ਘੰਟੇ ਦੋ ਘੰਟਿਆਂ ਨੂੰ।
ਹੁਣ ਸਿਰ ਖਪਾਈ ਲਾਈ ਮੇਰੇ ਨਾਲ।
ਸਿਰ ਖਪਾਈ ਕਾਹਦੀ ਲਾਈ ਆ? ਤੁਹਾਨੂੰ ਜ਼ਬਾਨ ਦੱਸਣ ਡਈ, ਜ਼ਬਾਨ ਵੀ ਏਡੀ ਲੰਮੀ ਹੋ ਗਈ ਜੇ ਉਹਦੀ, ਤੇ ਮੈਂ ਨਹੀਂ ਜੇ ਕੋਈ ਲੀੜਾ ਕੱਪੜਾ ਲੈ ਕੇ ਦੇਣਾ। ਚੱਲ ਮਾਂ ਪਿਓ ਕੋਲ ਲਵੇ, ਬਥੇਰੇ ਖਰਚੇ ਕਰਤੇ ਮੈਂ ਇਹਦੇ।
ਉਹ ਮੁੰਡਾ ਤੇਰਾ ਤੇ ਉਹਦੇ ਮਗਰ ਮਗਰ ਤੁਰਿਆ ਫਿਰਦਾ ਵਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਮੁੰਡਾ ਨਹੀਂ ਹੁਣ ਮਗਰ ਮਗਰ ਤੁਰਿਆ ਫਿਰਦਾ, ਮੁੰਡੇ ਦਾ ਕੰਮ ਉਹਨੇ ਨਹੀਂ ਬਣਾਇਆ, ਅਸੀਂ ਆਪਣੇ ਸਿਰ ਤੇ ਬਣਾਇਆ ਵਾ। ਢਾਹ ਢਾਹ ਕੇ ਸਾਨੂੰ ਤਾਂ ਮਾਰਦੇ ਜੇ ਉਹਨੇ ਖੜਿਆ ਹੁੰਦਾ ਤੇ ਫੇਰ ਅਸੀਂ ਜੀ ਹਜ਼ੂਰੀ ਉਹਦੀ ਕਰਦੇ। ਹੁਣ ਸਾਨੂੰ ਜੀ ਹਜ਼ੂਰੀ ਕਰਨ ਦੀ ਕੋਈ ਲੋੜ ਨਹੀਂ ਪਈ।
ਉਹਨੇ ਇੱਕ ਵਾਰੀ ਕਿਹਾ ਨਾ ਵੀ ਮੈਂ ਪਿੰਡ ਜਾਣਾ, ਇੱਕ ਵਾਰੀ ਨਹੀਂ ਪੁੱਛਿਆ ਵੀ ਮੈਂ ਜਾਵਾਂ ਕਿ ਨਾ ਜਾਵਾਂ। ਤੂੰ ਕਹਿੰਦੀ ਮਗਰ ਨਹੀਂ ਲੱਗਾ।
ਜੇ ਨਿਆਣੇ ਕੋਲ ਗਲਤੀ ਹੋ ਹੀ ਗਈ ਆ ਨਾ ਤਾਂ ਜਾਨ ਵੀ ਦਈਦਾ ਹੁੰਦਾ ਵਾ, ਇੱਕੋ ਗੱਲ ਨਾ ਕਰੀ ਜਾਓ।
ਮੰਮੀ
ਹਾਂ ਰਵਿੰਦਰ,
ਰਹਿਣ ਦੋ, ਆਹ ਵਾਲੇ ਕੰਮ ਤੇ ਮੈਂ ਕਰ ਹੀ ਲੈਣੇ ਆ ਆਪੇ।
ਚੱਲ ਕੋਈ ਗੱਲ ਨਹੀਂ, ਰੋਟੀ ਪਾਣੀ ਦਾ ਹੀ ਕਰਨਾ ਸੀ, ਸਬਜ਼ੀ ਬਣ ਗਈ ਆ, ਫੁਲਕਿਆਂ ਤੋਂ ਲਾ ਲਈ, ਕੋਈ ਗੱਲ ਨਹੀਂ।
ਆ ਚਲੋ ਉਹ ਤੇ ਹੈ ਹੀ ਆ, ਤੇ ਮੈਂ ਸਗੋਂ ਤੁਹਾਡੇ ਵੱਲ ਆਈ ਸੀ ਵੀ ਚੰਗਾ ਕੀਤਾ ਨਾ ਸੰਦੀਪ ਵੱਲ ਨਹੀਂ ਗਏ ਤੇ।
ਨਹੀਂ, ਮੈਂ ਤੇਰੀ ਗੱਲ ਮੰਨ ਗਈ ਹਾਂ, ਉੱਦਾਂ ਮੈਂ ਸੋਚਣ ਡਈ ਹਾਂ ਵੀ ਨਹੀਂ ਜਾਣਾ ਚਾਹੀਦਾ। ਉਹੀ ਨਾ
ਉਹੋ ਹੀ ਨਾ, ਤੁਹਾਨੂੰ ਵੀ ਪਤਾ ਵਾ, ਫਿਰ ਵੀ ਉਹਦੇ ਸਹੁਰਿਆਂ ਦਾ ਕੰਮ ਵਾ, ਧੀ ਤੇ ਆਪਣੀ ਆ ਨਾ, ਤੇ ਜੇ ਮੰਨ ਲਓ ਇੱਕ ਗੱਲ ਵੀ ਮੂੰਹੋਂ ਨਿਕਲ ਜਾਂਦੀ ਨਾ ਤੇ ਸਾਰੀ ਉਮਰ ਮੁੜ ਕੇ ਚੁੱਭਦੀ ਰਹਿਣੀ ਸੀ ਵੀ ਸਾਨੂੰ ਇਦਾਂ ਕਿਹਾ ਵਾ। ਤੇ ਇਹ ਤੋਂ ਚੰਗਾ ਇਹੋ ਹੀ ਆ ਵੀ ਜੇ ਟਾਈਮ ਲੰਘ ਗਿਆ ਵਾ ਤੇ ਲੰਘ ਹੀ ਜਾਣਾ ਵਾ, ਹੁਣ ਇਹ ਬੰਦਾ ਕਿਹੜੀ ਕੋਈ ਗੱਲਬਾਤ ਕਰਨੀ ਆ।
ਟੈਨਸ਼ਨ ਜਿਹੀ ਤੇ ਮੈਨੂੰ ਬੜੀ ਹੋਣ ਡਈ ਆ ਵੀ ਪਤਾ ਨਹੀਂ ਉੱਥੇ ਕੀ ਬਣ ਡਿਆ ਹੋਣਾ ਤੇ ਕੀ ਨਹੀਂ। ਪਰ ਇੱਕ ਗੱਲ ਹੈਗੀ ਸੀ, ਜੇ ਅਸੀਂ ਕੁੜੀ ਦੀ ਸਾਈਡ ਲੈਂਦੇ ਤਾਂ ਉਹਨਾਂ ਤੋਂ ਬੁਰਿਆਂ ਬਣਨਾ ਸੀ। ਤੇ
ਮੰਮੀ ਮੈਂ ਤਾਂ ਕਰਕੇ ਤੇ ਕਿਹਾ ਆਪਾਂ ਕਿਸੇ ਦੀ ਸਾਈਡ ਵੀ ਨਹੀਂ ਲੈਣੀ, ਨਾ ਆਪਾਂ ਧੀ ਨੂੰ ਮਾੜਾ ਕਹਿਣਾ ਵਾ, ਨਾ ਉਹਨਾਂ ਨੂੰ ਮਾੜੇ ਕਹਿਣਾ ਵਾ, ਠੀਕ ਆ ਨਾ? ਕਿਉਂਕਿ ਕੁੜੀ ਆਪਾਂ ਉੱਥੇ ਵਸਾਉਣੀ ਆ, ਘਰ ਉਹਦਾ ਉਜਾੜਨਾ ਥੋੜਾ ਵਾ। ਕੱਲ ਨੂੰ ਮੁੜ ਕੇ ਅਗਲੇ ਕਹਿਣਗੇ ਲੈ ਤੇਰੇ ਪੇਕੇ ਆਏ ਸੀ, ਤੇਰੇ ਵੱਲ ਦੀ ਗੱਲ ਕੀਤੀ ਹੈ।
ਇਦਾਂ ਕਰੀ ਤੂੰ ਵੀ ਜਰਾ ਕੁ ਠਹਿਰ ਕੇ ਨਾ ਫੋਨ ਕਰਕੇ ਨਾ ਪੁੱਛੀ ਉਹਨੂੰ ਹਾਲ ਚਾਲ ਕਿੱਦਾਂ, ਮਾਹੌਲ ਉੱਥੇ ਠੀਕ ਆ?
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਤੇ ਦੱਸ ਵੀ ਸ਼ੱਕ ਦਵੀਂ ਤੇਰੀ ਸੱਸ ਦਾ ਫੋਨ ਗਿਆ ਸੀ ਮੰਮੀ ਨੂੰ, ਤੇ ਮੰਮੀ ਤਾਂ ਆਪ ਬੜਾ ਤਪਣ ਡਏ ਸੀ, ਉਹ ਲੱਗੇ ਸੀ ਆਉਣ, ਮੈਂ ਨਹੀਂ ਗਾਉਣ ਦਿੱਤਾ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਸੰਦੀਪ ਨਾਲ ਆਪੇ ਸਾਰੀ ਗੱਲ ਕਰ ਲੈਣੀ ਆ, ਠੀਕ ਆ ਨਾ? ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ, ਤੁਹਾਨੂੰ ਵੀ ਪਤਾ ਵਾ ਤੁਸੀਂ ਦਵਾਈ ਦੂਈ ਅੱਗੇ ਹੀ ਖਾਂਦੇ ਆ ਤੇ ਐਵੇਂ ਇਦਾਂ ਫਿਕਰ ਕਰਕੇ ਨਾ ਹੋਰ ਬਿਮਾਰ ਹੋਵੋਗੇ।
ਉਹ ਤੇ ਗੱਲ ਪੁੱਤਰ ਹੀ ਹੈਗੀ ਆ, ਟੈਨਸ਼ਨ ਮੈਨੂੰ ਬੜੀ ਹੋਣ ਡਈ ਆ ਕਿ ਪਤਾ ਨਹੀਂ ਕੀ ਬਣਨਾ ਕੀ ਨਹੀਂ।
ਹਾਂਜੀ।
ਪਰ ਸਮਝਾਈ ਇਹ ਕੁੜੀ ਨੂੰ ਤੂੰ ਵੀ ਚੰਗਾ।
ਕੁਛ ਨਹੀਂ ਬਣਨਾ ਮੰਮੀ, ਉਹ ਕੋਈ ਗੱਲ ਨਹੀਂ ਹੁੰਦੀ, ਵਾਧੇ ਘਾਟੇ ਹੁੰਦੇ ਹੀ ਰਹਿੰਦੇ ਆ, ਤੁਹਾਨੂੰ ਵੀ ਪਤਾ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਕਈ ਗੱਲਾਂ ਬਾਤਾਂ ਹੋ ਜਾਂਦੀਆਂ ਵਾ।
ਉਹ ਤੇ ਗੱਲ ਤੇਰੀ ਠੀਕ ਹੈ ਪੁੱਤ, ਪਰ ਇੱਕ ਗੱਲ ਹੈਗੀ ਓ, ਇਹਦੇ ਚ ਦਾ ਕੰਨ ਖਿੱਚ ਕੇ ਰੱਖੀ ਵੀ ਜਦੋਂ ਕੰਮ ਦਾ ਬਣਾਇਆ ਨਹੀਂ ਨਾ, ਤੇ ਜੇ ਹੁਣ ਨਾਲ ਜਾਣ ਡਿਆ ਨਾ ਤਾਂ ਚੁੱਪ ਕਰਕੇ ਆਰਾਮ ਨਾਲ ਨਾਲ ਲੈ ਜਾਈਂ ਉਹਨੂੰ।
ਨਾ। ਜੇ ਮੰਮੀ ਜੀ ਗਲਤੀ ਦੀ ਗੱਲ ਕਰੀਏ ਨਾ, ਗਲਤੀ ਉਹਦੇ ਸਹੁਰਿਆਂ ਦੀ ਵੀ ਹੈਗੀ ਆ। ਤਾੜੀ ਤਾਂ ਹੁਣ ਇੱਕ ਹੱਥ ਨਾਲ ਨਹੀਂ ਨਾ ਵੱਜਦੀ, ਦੋਵਾਂ ਨਾਲ ਵੱਜਦੀ ਆ ਨਾ।
ਹੁਣ ਤੁਹਾਨੂੰ ਵੀ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵਾ, ਮੰਨ ਲਓ ਹੌਸਲਾ ਵੀ ਕਰਨਾ ਚਾਹੀਦਾ ਵਾ। ਜਲਦਬਾਜ਼ੀ ਵਿੱਚ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਹੁਣ ਜੇ ਉਹ ਗਈ ਹੀ ਵਿਚਾਰੀ ਤੇ ਕੰਮ ਬਣਾਉਂਦੀ ਨਾ, ਇਹ ਕਿਹਨਾਂ ਦੂਜੇ ਪਾਸੇ ਕੰਮ ਲਾ ਲਿਆ ਆਪਣਾ।
ਆਹ ਥੋੜਾ ਡੀਕ ਲੈਂਦੇ ਇਹ ਵੀ ਇਹ ਵੀ ਕਾਲੇ ਪੈ ਹੀ ਗਏ ਆ, ਆਪਣਾ ਕਸੂਰ ਤਾਂ ਨਾ ਕੱਢਣਾ ਹੀ ਨਹੀਂਗਾ। ਇਹ ਵੀ ਚੱਲ ਵੇਂਦੇ, ਉੱਥੇ ਕਿਹੜਾ ਝੱਟ ਕੰਮ ਬਣ ਜਾਂਦੇ ਆ, ਟਾਈਮ ਤਾਂ ਲੱਗਦਾ ਹੀ ਆ।
ਗਲਤੀ ਅੰਮੀ ਦੋਵੇਂ ਪਾਸੇ ਆ, ਜਿਆਦੀ ਦਲਜੀਤ ਭਾਜੀ ਹੁਣਾਂ ਦੀ ਆ। ਹੌਸਲਾ ਤੇ ਕਰਦੇ, ਜੇ ਨਾ ਕੰਮ ਬਣਦਾ ਫੇਰ ਕੁੜੀ ਨੂੰ ਕਹਿਣ ਵਾਲੇ ਬਣਦੇ। ਇੱਕ ਹਿਸਾਬ ਦੀ ਨਾਰਾਜ਼ਗੀ ਨਾ ਸੰਦੀਪ ਨੂੰ ਆ, ਉਹਨਾਂ ਨੂੰ ਤਾਂ ਕਿਸੇ ਗੱਲ ਦੀ ਵੀ ਨਹੀਂ ਹੈਗੀ।
ਅਸੀਂ ਤਾਂ ਹੁਣ ਕਹਿ ਆਪਣੀ ਕੁੜੀ ਨੂੰ ਸਕਦੇ ਆ ਨਾ, ਉਹਨਾਂ ਨੂੰ ਕੀ ਕਹੀਏ? ਰਿਸ਼ਤਾ ਉਹਨਾਂ ਨਾਲ ਇਦਾਂ ਦਾ ਆ, ਚੰਗੇ ਨਹੀਂ ਲੱਗਦੇ ਅਸੀਂ ਉੱਚੀ ਆਵਾਜ਼ 'ਚ ਗੱਲ ਕਰਦੇ ਉਹਨਾਂ ਦੇ ਨਾਲ।
ਮੰਮੀ, ਆਪਾਂ ਕਿਸੇ ਨੂੰ ਨਹੀਂ ਕਹਿਣਾ, ਬਸ ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ, ਮੈਂ ਸੰਦੀਪ ਨਾਲ ਗੱਲ ਕਰਦੀ ਆ।
ਚੱਲ ਕਰੀ ਉਹਦੇ ਨਾਲ ਗੱਲ। ਇਹ ਤਾਂ ਕਹਿਣ ਦੀ ਟੈਨਸ਼ਨ ਲਓ, ਫਿਕਰ ਪਤਾ ਮੈਨੂੰ ਕਿੰਨਾ ਹੋਣ ਡਿਆ। ਜੇ ਕਿਤੇ ਗੱਲ ਵੱਧ ਗਈ ਨਾ, ਮੈਨੂੰ ਤਾਂ ਇਹ ਟੈਨਸ਼ਨ ਪੈਣ ਡਈ ਆ ਕਿ ਮੁੜ ਕੇ ਕਿਤੇ ਕੁੜੀ ਦੇ ਨਾ ਪਾਸਪੋਰਟ ਨਾ ਲੈਣ, ਆਖਣ ਇਹਨੂੰ ਵੀ ਨਹੀਂ ਜਾਣ ਦੇਣਾ, ਫਿਰ ਕਿੱਧਰ ਨੂੰ ਜਾਵਾਂਗੇ?
ਹਾਂ ਹਾਂ ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਭਾਅ ਜੀ, ਠੀਕ, ਓਕੇ ਓਕੇ।
ਗੱਲ ਸੁਣੋ ਮੇਰੀ।
ਹਾਂਜੀ।
ਮੈਂ ਤੁਹਾਨੂੰ ਉਦੋਂ ਕਹਿਣ ਡਈ ਸੀ ਨਾ ਵੀ ਚੱਲੀਏ, ਪਰ ਇੱਕ ਗੱਲ ਹੈਗੀ ਆ, ਰੁਪਿੰਦਰ ਮੇਰੇ ਲਾਗੇ ਆਈ ਸੀ। ਬੈਠੀ ਮੈਨੂੰ ਕਹਿਣੀ, ਮੰਮੀ ਅੱਜ ਨਾ ਤੱਤਾ ਤੱਤਾ ਘਾਹ ਆ, ਨਾ ਜਾਓ, ਕਿਤੇ ਦੋ ਚਾਰ ਮੂੰਹ ਤੁਹਾਡੇ ਨਿਕਲ ਗਈਆਂ ਜਾਂ ਉਹਨਾਂ ਦੇ ਨਿਕਲ ਗਈਆਂ ਨਾ, ਤੇ ਰਿਸ਼ਤਾ ਖਰਾਬ ਹੋ ਜਾਣਾ।
ਹੂੰ
ਤਾਂ ਮੈਂ ਵੀ ਇਹੋ ਸੋਚਿਆ ਵੀ ਰਹਿਣ ਦਿੰਦੇ ਹਾਂ, ਕੀ ਜਾਣਾ ਆ।
ਉਹ ਚੰਗਾ ਹੋਇਆ ਵਾ ਨਹੀਂ ਗਏ, ਕੀ ਪਤਾ ਅਗਲੇ ਨੇ ਕਿਹੜੇ ਮੂੰਹ ਕੋਣਾ ਸੀ।
ਇਹ ਤੇ ਹੈ ਆ, ਕਸੂਰ ਚਲੋ ਸਾਡੀ ਕੁੜੀ ਦਾ ਵੀ ਆ ਵੀ ਕੰਮ ਨਹੀਂ ਉਹਨੇ ਬਣਾਇਆ, ਪਰ ਹੁਣ ਗੱਲ ਤੇ ਇੱਕ ਹੋਰ ਆ, ਕੀ ਪਤਾ ਇਹਨੇ ਫਾਈਲ ਲਾਈ ਹੋਵੇ ਤੇ ਅਜੇ ਤੱਕ ਕੋਈ ਰਿਸਪੌਂਸ ਹੀ ਨਹੀਂ ਮਿਲਿਆ, ਤੇ ਫਿਰ ਇਹ ਕਿੱਦਾਂ ਲੈ ਜਾਂਦੀ ਇਹਨੂੰ?
ਹੂੰ ਉਹ ਇਹ ਤੇ ਗੱਲਾਂ ਸਾਰੀਆਂ ਉੱਥੇ ਬਹਿ ਕੇ ਹੋਣੀਆਂ।
ਇਹ ਵੀ ਥੋੜ੍ਹਾ ਚਿਰ ਡੀਕ ਲੈਂਦੇ, ਇਹ ਵੀ ਤੇ ਕਾਹਲੇ ਪੈ ਗਏ ਆ।
ਇਹ ਤੇ ਅਸੀਂ ਆਪਣੇ ਕੋਲੋਂ ਕੈਫੇ ਲਾਉਣ ਡਏ, ਇਹ ਤੇ ਅਸੀਂ ਸੋਚਣ ਡਏ ਆ। ਗੱਲ ਪਤਾ ਉੱਥੇ ਜਾ ਕੇ ਲੱਗਣੀ ਸਾਰੀ ਕਿ ਕਸੂਰ ਕਿਹਦਾ ਵਾ, ਠੀਕ ਹੈ ਨਾ? ਫਾਈਲ ਲਾਈ ਕਿ ਨਹੀਂ ਲਾਈ। ਉਹ ਤੇ ਕਹਿਣ ਡਏ ਆ ਵੀ ਨਹੀਂ ਕੰਮ ਬਣਾਇਆ ਤਾਂ ਹੀ ਅਸੀਂ ਵੀਜ਼ਾ ਲਵਾਇਆ ਮੁੰਡੇ ਦਾ ਇੱਦਾਂ ਟੂਰਿਸਟ ਦਾ।
ਉਹ ਤੁਸੀਂ ਵੀ ਸੋਚੋ ਨਾ, ਤਾੜੀ ਜਿਹੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਆ। ਕਸੂਰ ਮੈਂ ਸੋਚਣ ਡਈ ਵੀ ਇਕੱਲੀ ਕੁੜੀ ਦਾ ਵੀ ਨਹੀਂਗਾ, ਇਹਨਾਂ 'ਚ ਵੀ ਹੋਣਾ ਆ। ਇਹਨਾਂ ਕੋਲ ਸਬਰ ਸੰਤੋਖ ਹੋਇਆ ਹੀ ਨਹੀਂ, ਕਾਹਲੇ ਪੈ ਗਏ ਆ। ਡੀਕ ਤੇ ਲੈਂਦੇ, ਕਿਹੜੇ ਕੰਮ ਸਵੇਰੇ ਬਣ ਜਾਂਦੇ ਆ। ਚੁੱਕਿਆ ਤਾਂ ਸਾਨੂੰ ਫੋਨ ਕਰ ਦਿੱਤਾ, ਆਪਣੇ ਘਰ ਦੀ ਗੱਲ ਹੀ ਅਜੇ ਘਰੇ ਰੱਖਦੇ, ਸਾਨੂੰ ਕੀ ਮਤਲਬ ਸੀ ਉਹਨਾਂ ਦਾ ਫੋਨ ਕਰਨ ਦਾ? ਲੜਾਈ ਪਾਉਣ ਵਾਲੀਆਂ ਗੱਲਾਂ ਕੀਤੀਆਂ ਨੇ। ਸੱਸ ਨਾ ਉਹਦੀ ਉੱਦਾਂ ਬੜੀ ਤੇਜ਼ ਆ, ਤੇ ਘੱਟ ਇਹਨੇ ਵੀ ਨਹੀਂ ਕੀਤੀ ਹੋਣੀ। ਭਾਈ ਤੇ ਭੋਲੇ ਆ, ਕਹਿ ਕਹਿ ਕੇ ਕਹਿੰਦੀ ਹੋਣੀ ਵੀ ਤੁਸੀਂ ਕੰਮ ਬਣਾਓ ਮੁੰਡੇ ਦਾ, ਕੁੜੀ ਨਹੀਂ ਕੀ ਲੈ ਕੇ ਜਾਣ ਡਈ। ਮੈਨੂੰ ਤਾਂ ਲੱਗਣ ਡਿਆ ਕਿਤੇ ਜ਼ਿਆਦਾ ਨਾ ਲੜਾਈ- ਲੜਾਈ ਨਾ ਪੈ ਜੇ ਉੱਥੇ।
ਉਹ ਕੋਈ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ, ਵੇਖਾਂਗੇ ਜੇ ਕੱਲ੍ਹ ਨੂੰ ਨਾ ਹੋ ਤੇ ਚੱਲ ਜਾਂਗੇ, ਠੀਕ ਹੈ ਨਾ? ਜਾ ਕੇ ਪਤਾ ਲੱਗਣਾ ਵਾ ਕੀ ਗੱਲ ਕੀ ਆ।
ਉਦਾਂ ਮੈਂ ਰੁਪਿੰਦਰ ਨੂੰ ਕਿਹਾ ਆ, ਮੈਂ ਇਹਦਾ ਫੋਨ ਆਊਗਾ ਨਾ ਤਾਂ ਤੂੰ ਹੀ ਸਮਝਾਈ, ਨਹੀਂ ਤੇ ਆਪ ਹੀ ਕਰ ਲਈ। ਉਹਨੂੰ ਵੀ ਕਹੀਂ ਵੀ ਧੀਰਜ ਨਾਲ ਗੱਲ ਕਰੇ। ਸਾਡਾ ਵੀ ਹੁਣ ਫਰਜ਼ ਬਣਦਾ ਆ ਵੀ ਅਸੀਂ ਹੌਸਲੇ ਨਾਲ ਗੱਲ ਕਰੀਏ ਜਾ ਕੇ, ਉੱਚੀ ਗੱਲ ਨਾ ਕਰੀਏ। ਜੇ ਅਸੀਂ ਧੀ ਦੀ ਗੱਲ ਕੀਤੀ ਤੇ ਤਾਂ ਬੁਰੇ, ਜੇ ਇਹਨਾਂ ਨੂੰ ਕਿਹਾ ਤੇ ਕੁੜੀ ਨੇ ਕਹਿਣਾ ਮੇਰੀ ਸਾਈਡ ਨਹੀਂ ਲੈਂਦੇ, ਅਸੀਂ ਤੇ ਵਿੱਚ ਫਸ ਗਏ ਹਾਂ।
ਉਹ ਤਾਂ ਹੈਗਾ ਵਾ, ਪਰ ਇਹਨੂੰ ਵੀ ਸੋਚਣਾ ਚਾਹੀਦਾ ਨਾ, ਇੱਦਾਂ ਨਹੀਂ ਨਾ ਕਰਨਾ ਚਾਹੀਦਾ ਇਹਨੂੰ।
ਹੁਣ ਕੀ ਪਤਾ ਉੱਥੇ ਕੀ ਗੱਲ ਹੈ ਤੇ ਕੀ ਨਹੀਂ। ਐਡੀ ਗੱਲ ਵੀ ਨਹੀਂ ਗਈ, ਫਾਈਲ ਤੇ ਇਹਨੇ ਲਾਈ ਹੋਣੀ ਆ, ਪਰ ਟਾਈਮ ਵੀ ਤੇ ਲੱਗ ਜਾਂਦਾ ਕਿ ਨਹੀਂ।
ਮੈਂ ਕਹਿੰਦਾ ਜੇ ਜ਼ਿਆਦਾ ਗੱਲ ਵੱਧ ਗਈ, ਜੇ ਕਿਤੇ ਉਹਨਾਂ ਨੇ ਪਾਸਪੋਰਟ ਇਹਦਾ ਰੱਖ ਲਿਆ ਤੇ ਇਹ ਕਿੱਥੇ ਚੱਲ ਜੂਗੀ?
ਇਹੋ ਤਾਂ ਟੈਨਸ਼ਨ ਮੈਨੂੰ ਪਈ ਹੈ।
ਮੁੜ ਕੇ ਬਾਹਰ ਕਿੱਦਾਂ ਜਾਣਾ ਨੇ?
ਮੈਂ ਅੱਗੇ ਰੁਪਿੰਦਰ ਨੂੰ ਕਹਿਣ ਡਈ ਹਾਂ, ਮੈਂ ਨਾ ਇਹ ਪਾਸਪੋਰਟ ਉਹਦਾ ਲੈ ਲੈਣਾ ਤੇ ਕਹਿਣ ਵੀ ਤੂੰ ਵੀ ਇੱਥੇ ਬੈਠੀ ਰਹਿ, ਜੇ ਸਾਡੇ ਮੁੰਡੇ ਦਾ ਕੰਮ ਨਹੀਂ ਬਣਾਇਆ ਨਾ ਤੇ ਤੈਨੂੰ ਵੀ ਨਹੀਂ ਜਾਣ ਦੇਣਾ। ਇਹੋ ਫਿਕਰ ਪਿਆ ਮੈਨੂੰ ਤਾਂ ਆਪ।
ਆਹ ਪਕਾਈ ਜਾ ਰੋਟੀਆਂ ਫਿਰ ਇੱਥੇ।
ਮਹਾਂ ਕਿਤੇ ਕੰਮ ਬਣਿਆ ਸੀ, ਚਲੋ ਬਾਹਰ ਚਲ ਗਈ ਸੀ ਤਾਂ ਅਸੀਂ ਕਿਹਾ ਚੱਲ ਇਹਦੇ ਸੁਪਨੇ ਪੂਰੇ ਹੋ ਜਾਣਗੇ।
ਚੱਲ ਗੱਲ ਸੁਣ, ਐਵੇਂ ਟੈਨਸ਼ਨ ਨਾ ਲਈ ਜਾ, ਠੀਕ ਹੈ? ਜੋ ਹੋਊਗਾ ਵੇਖੀ ਜਾਊਗੀ। ਜਾ ਘੁੱਟ ਚਾਹ ਬਣਾ ਲਾ, ਠੀਕ ਹੈ ਨਾ?
ਚਲੋ ਚਾਹ ਮੈਂ ਬਣਾਉਣੀ ਆ, ਤੇ ਫੋਨ ਆਉਣ ਡਿਆ, ਜਾਣਾ ਕਿਤੇ ਤੁਸੀਂ?
ਉਹ ਮੈਂ ਜਾਣਾ ਵਾ, ਪਰ ਚਾਹ ਚੂਹ ਪੀ ਕੇ ਫੇਰ ਜਾਣਾ, ਠਹਿਰ ਕੇ ਜਾਣਾ ਘੜੀ।
ਚਲੋ ਠੀਕ, ਕੋਈ ਨੀ, ਮੈਂ ਰੁਪਿੰਦਰ ਨੂੰ ਕਹਿੰਦੀ ਚਾਹ ਬਣਾਉਂਦੀ।
ਮੈਂ ਵਾਧੂ ਦੀ ਟੈਨਸ਼ਨ ਪਾ ਕੇ ਬਹਿ ਗਈ, ਕੀ ਪਤਾ ਗਾੜੀ ਕੀ ਬਣਨਾ ਕੀ ਨਹੀਂ ਇੱਥੇ।
ਸੌਦਾ ਲਿਆਉਣ ਵਾਲਾ ਵਾ। ਮੇਰਾ ਇਰਾਦਾ ਦਲਜੀਤ ਨੂੰ ਕਹਿੰਦੀ ਆ ਵੀ ਤੂੰ ਹੁਣ ਕੀ ਕਰਨਾ ਵਾ, ਬਾਹਰ ਦੇ ਕੰਮ ਤੇ ਸਾਰੇ ਹੋਏ ਆ, ਜਾਂ ਲਿਆ ਦੇ ਜਾ ਕੇ। ਕੋਈ ਭੈਣ ਭਰਾ ਹੀ ਆ ਜਾਂਦਾ ਵਾ, ਜਿੱਦਾਂ ਹੁਣ ਕਹਿਣ ਦੇ ਤੇ ਮਾਂ ਪਿਓ ਨੇ ਆਉਣਾ ਵਾ, ਹੁਣ ਰੋਟੀ ਪਾਣੀ ਵੀ ਚਾਹੀਦਾ ਵਾ, ਚਾਹ ਪਾਣੀ ਵੀ ਚਾਹੀਦਾ ਵਾ, ਸਬਜ਼ੀਆਂ ਮੰਗਾ ਲੈਂਦੀ ਨਾਲ ਹੀ। ਪਤਾ ਨਹੀਂ ਅੰਦਰ ਵਾ ਹੋਰੇ, ਵੇਖਾਂ ਇਹਨੂੰ, ਪਿਓ ਨਾ ਗੁੱਸੇ ਹੋਵੇ ਵੀ ਉਹਨੂੰ ਘਲਾਤਾ ਵਾ ਤੂੰ, ਮੈਂ ਜਾ ਕੇ ਲਿਆ ਦੇਣਾ ਸੀ। ਚੱਲ ਕੋਈ ਨਹੀਂ, ਉਹ ਵੀ ਕੰਮ ਲੱਗੇ ਹੋਣੇ ਵਿਹਲੀ ਵੱਲ, ਉਹਨਾਂ ਨੂੰ ਟਾਈਮ ਲੱਗ ਜਾਣਾ, ਇਹਦੇ ਵੱਲ ਜਾਨੀ ਆ। ਦਲਜੀਤ, ਦਲਜੀਤ ਵੇ ਸੁੱਤਾ ਵਾ, ਉੱਠਦਾ ਪੁੱਤ? ਦਲਜੀਤ ਵੇ ਉੱਠਦਾ ਨੀਗਾ? ਦਲਜੀਤ ਵੇ ਉੱਠਦਾ? ਹਾਏ ਉੱਠਣ ਕਿਉਂ ਨਹੀਂ ਡਿਆ ਏ ਮੁੰਡਿਆ? ਜੀਤ ਉੱਠਦਾ? ਹਾਏ ਇਹਨੂੰ ਕੀ ਹੋ ਗਿਆ ਵਾ? ਇਹਨਾਂ ਵੱਲ ਜਾਵਾਂ ਹੁਣ ਵੇਲੀ।
ਤਾਂ ਨਾ ਉਹ ਨਹੀਂ ਨਹੀਂ ਨਹੀਂ, ਗਾਰਿਆਂ ਵਿੱਚ ਕਿਉਂ ਰੱਖਣਾ ਵਾ? ਨਹੀਂ ਹਾਂਜੀ, ਨਹੀਂ ਨਹੀਂ ਨਹੀਂ, ਉਹ ਯਾਰ ਡਰਨ ਵਾਲੀ ਕੋਈ ਗੱਲ ਨਹੀਂ, ਜਦ ਮੈਂ ਕਹਿਤਾ ਫਿਰ ਕਾਹਦੀ ਗੱਲ ਆ।
ਹਾਂ ਫੋਨ ਕੱਟੋ, ਫੋਨ ਕੱਟੋ, ਮੇਰੀ ਗੱਲ ਸੁਣੋ ਪਹਿਲਾਂ।
ਉਹ ਕੀ ਹੋ ਗਿਆ ਵਾ?
ਹੁਣਾ ਕੀ ਆ, ਦਲਜੀਤ ਨਹੀਂ ਉੱਠਣ ਡਿਆ, ਪਤਾ ਨਹੀਂ ਦਲਜੀਤ ਨੂੰ ਕੀ ਹੋ ਗਿਆ ਵਾ।
ਕੀ ਹੋਇਆ ਵਾ?
ਛੇਤੀ ਆਣ ਕੇ ਵੇਖੋ, ਪਤਾ ਨਹੀਂ ਮੈਂ ਦਰਵਾਜ਼ਾ ਮਾਰ ਕੇ ਆ ਗਈ ਆ, ਹੈ ਨਹੀਂ ਹਿੱਲਣ ਜੁਲਣ ਡਿਆ।
ਚੱਲ ਫਿਰ ਚੱਲ, ਕੀ ਹੋਇਆ ਕੀ ਆ?
ਪਤਾ ਨਹੀਂ ਜੋ ਹੋਸ਼ ਨਹੀਂ ਕਰਨ ਡਿਆ, ਵੇਖੋ ਤਾਂ ਸਹੀ।
ਦਲਜੀਤ!
ਦਲਜੀਤ!
ਵੀ ਉੱਠ, ਹਾਏ ਕੀ ਹੋ ਗਿਆ ਇਹਨੂੰ?
ਅਜੇ ਹੁਣੇ ਚੰਗਾ ਭਲਾ ਸੀ ਇਹ।
ਮੇਰੀ ਗੱਲ ਸੁਣੋ।
ਹਾਂ।
ਇਹਨੂੰ ਚੁੱਕੋ ਤੇ ਗੱਡੀ ਵਿੱਚ ਪਾਓ, ਸ਼ਹਿਰ ਖੜੀ ਆ ਹਸਪੀਟਲ। ਕਿਉਂ ਨਹੀਂ ਉੱਠਣ ਡਿਆ ਇਹ?
ਚੱਲ ਪਰੇ ਹੋ। ਹਾਂ,
ਲਿਆਓ, ਜਾਓ, ਗੱਡੀ ਸਟਾਰਟ ਕਰੋ ਤੁਸੀਂ। ਹਾਏ ਕੀ ਹੋ ਗਿਆ ਵਾ ਇਹਨੂੰ?
ਉਹ ਗੱਡੀ ਸਟਾਰਟ ਹੀ ਸਟਾਰਟ ਆ, ਇਹਨੂੰ ਚੁੱਕ ਤੇ ਸਹੀ।
ਕਲਿਆਣੀ ਵੀ ਲੜਾਈ ਪਈ ਘਰ ਦੇ ਵਿੱਚ। ਆਵੇ ਹੱਥ ਤੇ ਠੰਡੇ ਹੋਏ ਆ ਇਹਦੇ।
ਦਲਜੀਤ।